ਸੋਹਣੀ ਦਸਤਾਰ ਸਜਾ ਰਹੇ ਨੌਜਵਾਨ ਬਲਵੰਤ ਸਿੰਘ ਦੇ ਦਗਦਗ ਕਰਦੇ ਚਿਹਰੇ ਦੇ ਨੂਰ ਪਿੱਛੇ ਇੱਕ ਧੁੰਦਲੀ ਕਹਾਣੀ ਲੁਕੀ ਹੋਈ ਹੈ। ਬਲਵੰਤ ਸਿੰਘ ਦਾ ਪੁਰਾਣਾ ਰੂਪ ਇੱਕ ਵਾਰ ਤਾਂ ਤੁਹਾਨੂੰ ਵੀ ਭੁਲੇਖਾ ਪਾ ਦੇਵੇਗਾ। ਮਾਡਲਿੰਗ ਦੇ ਸ਼ੌਕ 'ਚ ਬਲਵੰਤ ਸਿੰਘ ਨੇ ਕਈ ਰੰਗ ਰੂਪ ਬਦਲੇ, ਪਰ ਜਦੋਂ ਵਾਰੀ ਪੱਗ ਦੀ ਆਈ ਤਾਂ ਟੌਰ ਦੂਣੀ ਹੋ ਗਈ।
ਦਸਤਾਰ ਮੈਂ ਛੇਵੀਂ ਤੋਂ ਸਜਾ ਰਿਹਾ, ਛੇਵੀਂ ਕਲਾਸ ਤੋਂ ਕਹਿੰਦਾ ਬਾਬਾ ਹੁਣ ਤੱਕ ਵੀ ਦਸਤਾਰ ਰੈਗੂਲਰ ਚੱਲ ਰਹੀ ਹੈ, ਪਰ ਵਿੱਚ ਦੀ ਥੋੜ੍ਹਾ ਜਿਹਾ ਕੱਟ ਲੱਗ ਗਿਆ ਸੀਗਾ ਦਸਤਾਰ ਸਜਾਉਣ 'ਤੇ। ਤਕਰੀਬਨ ਦਸਵੀਂ ਤੋਂ ਬਾਅਦ ਜਦੋਂ ਕਲੀਅਰ ਕਰਕੇ ਅਸੀਂ ਬਾਹਰ ਆ ਗਏ, ਆਉਂਦੇ ਸਾਰ ਮੈਂ ਉਦੋਂ ਬਾਅਦ ਕੁਛ ਚਿਰ ਬਾਅਦ ਫਿਰ ਐਂ ਲੱਗਿਆ ਵੀ ਚੱਲ ਹੁਣ ਕੇਸ ਕਟਾਏ ਜਾਣ। ਬਹਾਨਾ ਕੋਈ ਹੁੰਦਾ ਨਹੀਂ, ਬਹਾਨਾ ਕੀ ਹੁੰਦਾ, ਹਰ ਬੱਚੇ ਨੂੰ ਪਤਾ ਕੀ ਹੈ ਵੀ ਮੇਰਾ ਸਿਰ ਦੁਖ ਰਿਹਾ ਜੀ ਜਾਂ ਮੇਰੇ ਸਿਰ 'ਚ ਫੋੜੇ ਫਿੰਸੀਆਂ ਹੋ ਗਈਆਂ, ਹੈ ਨਾ ਜੀ। ਸਭ ਤੋਂ ਵੱਡਾ ਬਹਾਨਾ ਇਹਦੇ ਵਿੱਚ ਇਹ ਹੈ ਦਸ ਮਤਲਬ ਕੇਸ ਕਟਾਉਣ ਦਾ ਮਤਲਬ ਬੱਚਿਆਂ ਲਈ। ਉਹ ਟਾਈਮ ਫਿਰ ਮੈਨੇ ਆਪਦੇ ਕੇਸ ਕਟਵਾਏ। ਮੰਮੀ ਡੈਡੀ ਨੇ ਮੈਨੂੰ ਰੋਕਿਆ ਤਾਂ ਨਹੀਂ, ਪਰ ਇਹਨਾਂ ਦੇ ਮਨ 'ਤੇ ਬੀਤ ਰਹੀ ਤੀ, ਇੰਨਾ ਕੁ ਆਪਾਂ ਨੂੰ ਪਤਾ ਹੁੰਦਾ ਉਹ ਟਾਈਮ ਦਾ। ਅਤੇ ਜਦੋਂ ਇਹਨਾਂ ਨਾਲ ਇੰਨੀ ਕੁ ਗੱਲਬਾਤ ਹੋਣ ਦੇ ਬਾਵਜੂਦ ਅਸੀਂ ਆਪਦਾ ਕੇਸ ਕਟਾ ਕੇ ਆ ਗਏ, ਇਹ ਬੋਲੇ ਤਾਂ ਹੈ ਨਹੀਂ ਪਰ ਆਪਾਂ ਨੂੰ ਕੁਛ, ਪਰ ਇਹਨਾਂ ਨੇ ਬਸ ਸਾਰਿਆਂ ਦੇ ਮੂੰਹ ਜਿਹੇ ਉੱਡ ਗਏ ਵੀ ਕੀ ਆਪਦਾ ਜਲੂਸ ਜਿਹਾ ਕੱਢ ਕੇ ਆ ਗਿਆ।
ਤੁਸੀਂ ਦਸਤਾਰ ਅਤੇ ਕੇਸਾਂ ਤੋਂ ਦੂਰ ਕਿਵੇਂ ਚਲੇ ਗਏ ਸੀ?
ਉਦੋਂ ਕਟਿੰਗ ਦੇ ਵਿੱਚ ਫਿਰ ਐਂ ਹੁੰਦਾ ਸੀ ਵੀ ਆਪਦੇ ਆਪ ਨੂੰ ਵੀ ਸਟਾਈਲ, ਵਾਲ ਕਦੇ ਕਲਰ ਕਰਾ ਲਏ, ਕਦੇ ਕਿੱਦਾਂ, ਹੈ ਨਾ, ਸਟਾਈਲਿਸਟ ਜਿੱਦਾਂ ਮਰਜ਼ੀ ਕਹਿ ਲਓ, ਮਤਲਬ ਵੀ ਘੈਂਟ ਲੱਗਦੇ। ਉਦੋਂ ਐਂ ਹੁੰਦਾ ਸੀ ਵੀ ਆਪਾਂ ਜਿਹੜੇ ਵੀ ਹੈਗੇ ਨੇ, ਆਪਾਂ ਉਸ ਟਾਈਮ 'ਤੇ ਐਂ ਸੋਚਦੇ ਵੀ ਆਪਾਂ ਉਹਦੇ ਨਾਲ ਵੀ ਘੈਂਟ ਬਣ ਕੇ ਜਾਣਾ, ਕਿਉਂਕਿ ਮਾਡਲਿੰਗ ਚੀਜ਼ ਹੀ ਇੱਦਾਂ ਦੀ ਹੁੰਦੀ ਹੈ ਕਿ ਹਰ ਬੰਦੇ ਨੂੰ ਹੁੰਦਾ ਵੀ ਵੀ ਆਪਾਂ ਉਹਦੇ ਵਿੱਚ ਵੱਖਰੇ ਦਿਖੀਏ, ਕਿਉਂਕਿ ਆਪਦੀ ਪਹਿਚਾਣ ਵੱਖਰੀ ਬਣਨੀ ਚਾਹੀਦੀ ਉਹ ਟਾਈਮ ਤੋਂ ਉਹਦੇ ਵਿੱਚ ਸੌਂਗ ਦੇ ਵਿੱਚ ਕਹਿੰਦਾ ਤਾਂਹੀਓ ਬੰਦੇ ਨੂੰ ਪਤਾ ਲੱਗਦਾ। ਅਤੇ ਬਾਕੀ ਮੈਨੂੰ ਆਪਣੇ ਸ਼ਹਿਰ ਦੇ ਵਿੱਚ ਪਤਾ ਲੱਗਣ ਲੱਗ ਜਾਂਦਾ ਸੀ ਜਦੋਂ ਕੋਈ ਐਡ ਦੀ ਮਤਲਬ ਵੀ ਸੌਂਗ ਦੀ ਪ੍ਰੋਮੋ ਲੱਗਦਾ, ਮੈਨੂੰ ਉਹਦੀ ਫੋਨ ਆਉਣ ਲੱਗ ਜਾਂਦੇ ਯਾਰਾਂ ਦੋਸਤਾਂ ਦੇ ਵੀ ਬਲਵੰਤ ਸੌਂਗ ਆ ਰਿਹਾ ਤੇਰਾ? ਮੈਂ ਹਾਂਜੀ ਵੀਰੇ। ਕਹਿੰਦਾ ਯਾਰ ਘੈਂਟ ਗੱਲਬਾਤ ਆ ਪੂਰੀ, ਕਹਿੰਦਾ ਖਿੱਚੀ ਰੱਖ ਕੰਮ। ਸਟਾਈਲ ਤਾਂ ਪੁੱਛੋ ਨਾ ਜੀ, ਵਾਲ ਛੋਟੇ ਛੋਟੇ ਤੋਂ ਲੈ ਕੇ ਪੋਨੀਆਂ ਤੱਕ ਵੀ ਕਰਕੇ ਛੱਡੀਆਂ ਨੇ ਆਪਾਂ ਨੇ ਉਹ ਟਾਈਮ ਟੂ ਟਾਈਮ, ਵੱਡੇ ਵੱਡੇ ਪੂਰੇ ਏਡੇ ਏਡੇ ਵਾਲ ਪੋਨੀ ਕਰ ਕਿਧਰੇ ਕੁਛ ਕਦੇ ਨੱਤੀਆਂ ਡੁਪਲੀਕੇਟ ਪਾਈ ਨੇ, ਓਰੀਜਨਲ ਨਹੀਂ ਕਦੇ ਪਾਈ, ਕੰਨ ਨਹੀਂ ਬਣਾਇਆ, ਮਤਲਬ ਉਹ ਉੱਪਰ ਟੋਪਸ ਟੱਚ।
ਗੁਰਸਿੱਖੀ ਜੀਵਨ 'ਚ ਵਾਪਸੀ ਕਿਵੇਂ ਹੋਈ?
ਸਰਦਾਰੀ ਦੇ ਵਿੱਚ ਕਨਵਰਟ ਹੋਣ ਦਾ ਜੀ, ਉਰੇ ਅਸੀਂ ਨਾ ਆਪਣੇ ਮੇਰੇ ਨਾਲ ਮੇਰਾ ਛੋਟਾ ਭਾਈ ਸੀ, ਅਸੀਂ ਮੱਥਾ ਟੇਕਣ ਜਾਂਦੇ ਹੁੰਦੇ ਡੇਲੀ ਉਦੋਂ ਸਮਾਧ 'ਤੇ। ਉੱਥੇ ਜਦੋਂ ਅਸੀਂ ਮੱਥਾ ਟੇਕ ਕੇ ਬਾਹਰ ਆਏ, ਇੱਕ ਪਾਸੇ ਸਾਈਡ 'ਤੇ ਬੋਰਡ ਲੱਗਿਆ ਪਿਆ ਸੀ ਭਾਈ ਪਰਮਜੀਤ ਸਿੰਘ ਖਾਲਸਾ ਜੀਆਂ ਦਾ। ਜਦੋਂ ਉੱਥੇ ਭਾਈ ਪਰਮਜੀਤ ਸਿੰਘ ਖਾਲਸਾ ਜੀ ਦਾ ਬੋਰਡ ਲੱਗਿਆ ਦੇਖਿਆ, ਅਸੀਂ ਦੋਨੋਂ ਭਾਈਆਂ ਨੇ ਖੜ੍ਹ ਕੇ ਦੇਖਿਆ, ਪੜ੍ਹਿਆ ਵੀ ਇੰਨੀ ਤਰੀਕ ਦਾ ਉਰੇ ਬਾਬੇ ਦੀਵਾਨ ਨੇ ਬਾਬਿਆਂ ਦੇ। ਮੈਂ ਕਿਹਾ ਯਾਰ ਆਪਾਂ ਇਹਨਾਂ ਨੂੰ ਨਾ ਮਿਲਣਾ। ਜਦੋਂ ਮੈਂ ਮੇਰੇ ਛੋਟੇ ਭਾਈ ਨਾਲ ਗੱਲਬਾਤ ਕਰੀ, ਮੈਂ ਕਿਹਾ ਫਿਰ ਆਪਾਂ ਮੂਹਰੇ ਬੈਠਾਂਗੇ ਅਤੇ ਮੂਹਰੇ ਕਿੱਦਾਂ ਬੈਠਾਂਗੇ? ਮੈਂ ਕਿਹਾ ਕੰਮ ਸਟੂਡੀਓ ਦਾ, ਆਪਾਂ ਕੈਮਰਾ ਲਾਵਾਂਗੇ ਮੈਂ ਕਿਹਾ ਫਰੰਟ 'ਤੇ, ਕਿਉਂਕਿ ਮੈਂ ਕਿਹਾ ਜਦੋਂ ਕੈਮਰਾ ਲੱਗਿਆ ਆਪਾਂ ਨੂੰ ਕਿਸੇ ਨੇ ਨਹੀਂ ਰੋਕਣਾ ਟੋਕਣਾ ਉਹ ਟਾਈਮ 'ਤੇ। ਕਹਿੰਦਾ ਇਹ ਤਾਂ ਗੱਲ ਸਹੀ ਹੈ ਤੇਰੀ। ਪਰ ਅਸੀਂ ਦੋਨੋਂ ਬ੍ਰਦਰ ਉੱਥੇ, ਮੇਰੇ ਮੰਮੀ ਡੈਡੀ, ਮੇਰੇ ਮੈਡਮ, ਸਾਰੇ ਮਤਲਬ ਉੱਥੇ ਸੀ ਅਸੀਂ। ਬ੍ਰਦਰ ਮੇਰਾ ਮੇਰੇ ਨਾਲ ਬੈਠਾ, ਕੈਮਰਾ ਲਾਇਆ। ਹੁਣ ਮੰਨ ਕੇ ਚੱਲੋ ਜਿੰਨੀ ਕੁ ਦੂਰ ਹੁਣ ਆਪਣਾ ਸਾਹਮਣੇ ਮਹਾਰਾਜ ਹਜ਼ੂਰੀ ਦੇ ਵਿੱਚ ਆਪਣਾ ਕੀਰਤਨੀਆ ਲੱਗਿਆ, ਕੈਮਰਾ ਲਾਇਆ ਆਪਾਂ ਨੇ ਅਤੇ ਬੈਠੇ ਆਨੰਦ ਮਾਣ ਰਿਹਾ, ਸੁਣ ਰਿਹਾ ਕੀਰਤਨ। ਵਧੀਆ ਆਡੀਅੰਸ ਵੀ ਖਾਸੀ ਤਕੜੀ ਤੀ ਉੱਥੇ, ਤਕਰੀਬਨ ਪੈਂਤੀ ਸੌ ਚਾਰ ਹਜ਼ਾਰ ਪਲੱਸ ਹੋਣਾ ਮੈਨੂੰ ਲੱਗਦਾ। ਅਤੇ ਜਿਵੇਂ ਜਿਵੇਂ ਆਪਦਾ ਚੱਲੀ ਗਿਆ ਅਤੇ ਦੇਖੀ ਗਏ, ਵੇਟ ਕਿਹਦੀ ਤੀ ਜਿਨ੍ਹਾਂ ਦੀ ਆਪਾਂ ਨੂੰ ਹੈਗੀ ਤੀ ਵੀ ਚਲੋ ਮਹਾਰਾਜ ਜੀ ਕਦੋਂ ਪਹੁੰਚਣਗੇ। ਜਦੋਂ ਮਹਾਰਾਜ ਜੀ ਆਏ, ਉਹਨਾਂ ਨੇ ਮੱਥਾ ਟੇਕਿਆ, ਜਦੋਂ ਮਹਾਰਾਜ ਹਜ਼ੂਰੀ 'ਚ ਦੇਖਿਆ, ਮਤਲਬ ਉਹਨਾਂ ਨੂੰ ਦੇਖ ਕੇ ਨਾ ਅੰਦਰੋਂ ਮਨ ਪੂਰਾ ਖੁਸ਼ ਹੋਇਆ ਵੀ ਯਾਰ ਵਾਕਈ ਬਹੁਤ ਸੋਹਣਾ ਲੱਗ ਰਿਹਾ ਹੈ ਨਾ ਸਰੂਪ, ਮਤਲਬ ਦਿਲ ਪੂਰਾ ਖੁਸ਼ ਹੋਇਆ ਉਹਨਾਂ ਨੂੰ ਦੇਖ ਕੇ। ਉਦੋਂ ਬਾਅਦ 'ਚੋਂ ਫਿਰ ਆ ਕੇ ਉਹ ਸਾਈਡ 'ਤੇ ਮੱਥਾ ਟੇਕਿਆ ਕਿ ਇੱਕ ਪਾਸੇ ਬੈਠ ਕੇ। ਜਦੋਂ ਬੈਠੇ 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 ਜੀ ਉਹਨਾਂ ਦਾ ਕੀ ਕਹਾਣੀ ਬਣੀ, ਉਹ ਆਪਦਾ ਜਾਪ, ਸਭ ਤੋਂ ਵੱਧ ਉਹ ਜਾਪ ਕਰਦੇ ਨੇ ਵਾਹਿਗੁਰੂ ਦਾ, ਹੈ ਨਾ ਜੀ। ਭਾਈ ਅਨੰਦਪੁਰ ਅਨੰਦਪੁਰ ਸਾਹਿਬ ਵਾਲੇ ਨੇ ਜੀ, ਪਰਮਜੀਤ ਸਿੰਘ ਖਾਲਸਾ ਜੀ, ਉਹਨਾਂ ਦੀ ਗੱਲ। ਉਹ ਆਪਦਾ ਐਂ ਨੀਵੀਂ ਪਾਈ ਬੈਠੇ, ਮੈਂ ਉਹਨਾਂ ਵੱਲ ਦੇਖਿਆ ਐਵੇਂ। ਬਾਬਾ ਜੀ ਨੇ ਮੈਨੂੰ ਹੱਥ ਮਾਰਿਆ ਵੀ ਆ ਜਾਓ। ਜਦੋਂ ਮੈਂ ਉਹਨਾਂ ਲਵੇ ਜਾ ਕੇ ਬੈਠਿਆ ਅਤੇ ਉਹਨਾਂ ਨੇ ਮੈਨੂੰ ਕੁਛ ਕੁ ਚਿਰ ਬਾਅਦ ਕੀਤਾ, ਉੱਪਰ ਦੀ ਮੈਨੂੰ ਜੱਫੀ ਪਾਈ। ਮੈਨੂੰ ਕਹਿੰਦਾ, ਪੁੱਤਰਾ ਜਿਹੜਾ ਦਾੜਾ ਅਤੇ ਆਹ ਕੇਸ ਨੇ ਨਾ, ਇਹਨਾਂ ਕਰਕੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਰਾ ਸਰਬੰਸ ਵਾਰਤਾ। ਮੈਂ ਸੱਤ ਵਚਨ, ਠੀਕ ਹੈ ਜੀ। ਕਹਿੰਦੇ ਅਸੀਂ ਚਾਹੁੰਦੇ ਵੀ ਤੁਸੀਂ ਅੱਜ ਇੱਥੋਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਬਣ ਕੇ ਜਾਓ। ਮੈਂ ਕਿਹਾ ਸੱਤ ਵਚਨ। ਅਤੇ ਉਦੋਂ ਬਾਅਦ 'ਚੋਂ ਮੈਨੂੰ ਕਹਿੰਦੇ ਐਂ ਕਰ, ਬੈਠ ਜਾ ਕੇ ਉੱਥੇ। ਮੈਂ ਉਹਦਾ ਫਿਰ ਉੱਥੇ ਕੈਮਰੇ ਵਾਲੀ ਸੀਟ 'ਤੇ ਆ ਕੇ ਬੈਠ ਗਿਆ। ਜਦੋਂ ਉੱਥੇ ਦੁਬਾਰਾ ਬੈਠ ਗਿਆ ਜਾ ਕੇ ਅਤੇ ਕੀਰਤਨ ਆਪਾਂ ਨੇ ਮਤਲਬ ਕਥਾ ਸੁਣੀ ਸਾਰੀ, ਕੰਪਲੀਟ ਹੋ ਗਿਆ। ਜਦੋਂ ਅਰਦਾਸ ਹੋਣ ਤੋਂ ਪਹਿਲਾਂ ਮੈਨੂੰ ਕਹਿੰਦੇ ਹਾਂ ਵੀ ਮੁੰਡਿਆ। ਮੈਂ ਹਾਂਜੀ ਬੋਲੋ ਮਹਾਰਾਜ ਜੀ। ਕਹਿੰਦੇ ਖੜ੍ਹਾ ਹੋ ਜਾ। ਮੈਂ ਹੋ ਗਿਆ ਜੀ। ਜਦੋਂ ਉਹਨਾਂ ਨੇ ਮੈਨੂੰ ਉੱਥੇ ਖੜ੍ਹਾ ਕਰ ਲਿਆ, ਬਾਬਾ ਜੀ ਨੇ ਕਿਹਾ ਵੀ ਖੜ੍ਹੇ ਹੋ ਜਾਓ। ਕਹਿੰਦੇ ਲਾ ਦਈਏ ਜੈਕਾਰਾ? ਮੈਂ ਕਿਹਾ ਲਾ ਦਿਓ ਮਹਾਰਾਜ ਜੀ। ਅਤੇ ਠੀਕ ਹੈ, ਉਹਨਾਂ ਨੇ ਜੈਕਾਰਾ ਲਾਇਆ। ਸਾਰੀ ਸੰਗਤ 'ਚ ਕਿਹਾ ਉਹਨਾਂ ਨੇ ਵੀ ਮੈਂ ਇਹਨੂੰ ਆ ਕੇ ਕਿਹਾ ਵੀ ਭਾਈ ਦਾੜੇ ਕੇਸ ਕਰਕੇ ਆਪਣਾ ਸਾਰਾ ਸਰਬੰਸ ਵਾਰਤਾ ਆਪਣੇ ਗੁਰੂ ਪਾਤਸ਼ਾਹ ਜੀ ਨੇ, ਵੀ ਅਸੀਂ ਵੀ ਚਾਹੁੰਦੇ ਵੀ ਅੱਜ ਤੁਸੀਂ ਇੱਥੋਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਬਣ ਕੇ ਜਾਓ।
ਅਤੇ ਬਸ ਫਿਰ ਉਦੋਂ ਬਾਅਦ 'ਚੋਂ ਜੀ ਆਪਾਂ ਨੂੰ ਉਹਨਾਂ ਨੇ ਗਲ 'ਚ ਸਰੋਪਾ ਪਾ ਤਾ ਅਤੇ ਜੈਕਾਰਾ ਲਾ ਤਾ। ਸਾਰੀ ਸੰਗਤਾਂ ਨੇ ਉੱਥੇ ਵਧਾਈਆਂ ਦਿੱਤੀਆਂ। ਵਧਾਈਆਂ ਐਂ ਲਾ ਲਓ ਜੀ ਵੀ ਕੋਈ ਹੋਊਗਾ ਵੀ ਜਿਹੜਾ ਬੰਦਾ ਆਪਾਂ ਨੂੰ ਮੁਬਾਰਕਾਂ ਨਹੀਂ ਦੇ ਕੇ ਗਿਆ। ਮਤਲਬ ਇੰਨਾ ਮਤਲਬ ਅੰਦਰੋਂ ਵੀ ਬੜਾ ਐਂ ਲੱਗੇ ਵੀ ਹਾਂ ਯਾਰ ਅੱਜ ਆਪਾਂ ਨੂੰ ਬਲਵੰਤ ਕੁਛ ਵੱਖਰਾ ਜਿਹਾ ਹੋਇਆ ਆਪਣੇ ਨਾਲ ਜ਼ਿੰਦਗੀ ਦੇ ਵਿੱਚ। ਬਾਕੀ ਮੇਰੇ ਨਾਲੋਂ ਵੱਧ ਤਾਂ ਮੇਰੇ ਮਾਂ ਪਿਓ ਨੂੰ ਜ਼ਿਆਦਾ ਪਤਾ, ਕਾਰਨ ਇਹਨਾਂ ਦੇ ਮਨਾਂ ਨੂੰ ਐਂ ਤੀ ਵੀ ਹੁਣ ਉਹਨਾਂ ਨਾਲ ਤਾਂ ਗੱਲ ਹੋ ਗਈ, ਉਹਨਾਂ ਜੈਕਾਰਾ ਵੀ ਲਾ ਤਾ ਮਹਾਰਾਜ ਜੀਆਂ ਨੇ, ਹੈ ਨਾ ਜੀ, ਜਿਸ ਤਰੀਕੇ ਨਾਲ ਆਪਦਾ ਚੱਲ ਰਿਹਾ।
ਕੇਸ ਰੱਖਣ ਦੇ ਫੈਸਲੇ ਤੋਂ ਬਾਅਦ ਮਨ ਨੂੰ ਡੋਲਣ ਤੋਂ ਕਿਵੇਂ ਸਮਝਾਇਆ?
ਦੋ ਚਾਰ ਦਿਨ ਟੱਪੇ, ਅਸੀਂ ਗੁਰੂ ਘਰ ਜਾਇਆ ਕਰਨ ਲੱਗ ਗਏ, ਰੋਜ਼ ਵਾਂਗੂ ਗੁਰੂ ਘਰ ਜਾਣ ਲੱਗ ਗਏ ਫਿਰ। ਅਤੇ ਉੱਥੇ ਕੁਛ ਕੁ ਇੱਕ ਦੋ ਬੰਦੇ ਮੈਨੂੰ ਟੱਕਰੇ, ਕਹਿੰਦੇ ਬਲਵੰਤ ਹੁਣ ਤੂੰ ਅੰਮ੍ਰਿਤ ਛਕੇਗਾ? ਮੈਂ ਕਿਹਾ ਛਕਣਾ ਪੈਣਾ ਜਦ ਹੁਣ ਜ਼ਬਾਨ ਕੀਤੀ ਆਪਾਂ ਨੇ, ਹੈ ਨਾ। ਅਤੇ ਕਹਿੰਦੇ ਦਾੜ੍ਹੀ ਕੇਸ ਵੀ ਰੱਖੇਗਾ? ਮੈਂ ਕਿਹਾ ਤੂੰ ਮੈਨੂੰ ਡਰਾ ਰਿਹਾ, ਤੂੰ ਖੁਦ ਗੁਰਸਿੱਖ ਮੁੰਡਾ ਆਪ ਯਾਰ, ਅੰਮ੍ਰਿਤ ਤੇਰਾ ਛਕਿਆ ਹੈ, ਹੈਂ, ਤੂੰ ਮੈਨੂੰ ਇੱਦਾਂ ਦੀਆਂ ਗੱਲਾਂ ਕਰਦਾ ਚੰਗਾ ਨਹੀਂ ਲੱਗਦਾ। ਮੈਂ ਕਿਹਾ। ਅਤੇ ਬਾਕੀ ਬਸ ਫਿਰ ਐਂ ਪਤਾ ਲੱਗਿਆ, ਮੈਂ ਛੋਟੇ ਭਾਈ ਨੂੰ ਕਿਹਾ, ਮੈਂ ਕਿਹਾ ਯਾਰ ਬਾਬੇ ਜਲਦੀ ਕਰੋ, ਟਾਈਮ ਖਿਝਾਓ ਨਾ ਆਪਣਾ। ਪਰ ਅਸੀਂ ਆਪਦਾ ਅਨੰਦਪੁਰ ਸਾਹਿਬ ਗਏ, ਉੱਥੇ ਆਪਾਂ ਅੰਮ੍ਰਿਤ ਛਕ ਕੇ। ਨਹੀਂ, ਉਹ ਟਾਈਮ ਦੇ ਵਿੱਚ ਮੈਨੂੰ ਕੈਰੀਅਰ ਦਾ ਨਹੀਂ ਤੀ, ਮੈਨੂੰ ਨਾ ਰਾਤ ਨੂੰ ਸੁੱਤੇ ਪਏ ਨੂੰ ਵੀ ਦੋ ਤਿੰਨ ਵਾਰ ਇੱਕ ਖਿਆਲ ਆਏ ਨੇ, ਖਿਆਲ ਲਾ ਲਓ, ਸੁਪਨਾ ਲਾ ਲਓ, ਕੁਛ ਵੀ ਹੈ, ਵੀ ਮੇਰੇ ਨਾਲ, ਮੈਨੂੰ ਪਤਾ ਇਹ ਮੇਰੇ ਮਨ ਦੀ ਗੱਲ ਹੈ, ਮੈਂ ਕਦੇ ਅੱਜ ਤੱਕ ਇਹ ਗੱਲ ਕਰੀ ਨਹੀਂ ਕਿਸੇ ਨੂੰ। ਵੀ ਉਹ ਐਂ ਕਹਿੰਦੇ ਸੀ ਵੀ ਬਲਵੰਤ ਸਿੰਘ ਤੈਨੇ ਗੁਰੂ ਪਾਤਸ਼ਾਹ ਨਾਲ ਵਾਅਦਾ ਤਾਂ ਕਰ ਲਿਆ ਵੀ ਤੂੰ ਪੂਰ ਉਤਰ ਜਾਏਗਾ। ਇਹ ਦੋ ਤੋਂ ਤਿੰਨ ਵਾਰ ਮੇਰੇ ਨਾਲ ਰਾਤ ਨੂੰ ਸੁੱਤੇ ਪਿਆਂ ਨਾਲ ਮੇਰੇ ਨਾਲ ਗੱਲਾਂ ਹੋਈਆਂ ਨੇ ਇਹ ਚੀਜ਼ ਦੇ ਪ੍ਰਤੀ, ਵੀ ਆਪਦੇ ਆਪ ਨੂੰ ਲੱਗਦਾ ਸੀ ਵੀ ਫਿਰ ਇਹ ਚੀਜ਼ ਦੇ ਮੈਨੂੰ ਐਂ ਹੋਇਆ ਵੀ ਬਲਵੰਤ ਯਾਰ ਮਹਾਰਾਜ ਨਾਲ ਮਾੜਾ ਨਾ ਪੈ ਜੀ, ਤੂੰ ਹੁਣ ਟਾਈਮ ਬੰਨ ਫਟਾਫਟ, ਫੇਰ ਹੀ ਕੰਮ ਬਣੂਗਾ, ਨਹੀਂ ਤਾਂ ਟਾਈਮ ਚੇਂਜ ਹੁੰਦੇ ਨੂੰ ਕੋਈ ਟਾਈਮ ਨਹੀਂ ਲੱਗਦਾ ਹੁੰਦਾ, ਕੁਛ ਵੀ ਹੋ ਸਕਦਾ ਹੈ ਗੱਲ ਇੱਥੇ। ਫਿਰ ਐਂ ਪਤਾ ਲੱਗਿਆ, ਅਸੀਂ ਮੇਰੇ ਨਾਲ ਮੇਰੀ ਟੀਮ ਵਰਕ, ਟੀਮ ਵਰਕ ਨਹੀਂ ਉਸ ਟਾਈਮ ਮੇਰੇ ਫਰੈਂਡ ਸਰਕਲ ਸੀ ਜਿਹੜੇ ਚਾਰ ਪੰਜ ਮੁੰਡੇ ਸੀ, ਅਸੀਂ ਸਾਰੇ ਜਾਣੇ ਗਏ, ਸਾਰੇ ਗੁਰਸਿੱਖ ਸੀ ਉੱਥੋਂ।
ਕੇਸ ਤੇ ਦਾੜਾ ਪ੍ਰਕਾਸ਼ ਨਾਲ ਮਾਡਲਿੰਗ 'ਚ ਕਿਵੇਂ ਪਹਿਚਾਣ ਬਣਾਈ?
ਮਾਡਲਿੰਗ ਮੇਰੀ ਕੰਟੀਨਿਊ ਰਹੀ ਹੈ, ਮਾਡਲਿੰਗ ਦੇ ਵਿੱਚ ਨਹੀਂ ਮੈਨੂੰ ਕਦੇ ਕੋਈ ਪ੍ਰੋਬਲਮ ਆਈ। ਹਾਂ, ਇੰਨਾ ਕੁ ਜ਼ਰੂਰ ਹੈ, ਉਹ ਟਾਈਮ ਜਦੋਂ ਕਟਿੰਗ 'ਚ ਤੀ ਮੈਨੂੰ, ਮੈਂ ਵਿਲਨ ਦੇ ਰੋਲ ਕਰਦਾ ਸੀਗਾ ਜੀ, ਮੇਰੇ ਵਿਲਨ ਦੇ ਰੋਲ ਹੁੰਦੇ ਸੀ ਉਹ ਟਾਈਮ 'ਚ। ਪਰ ਜਿੱਦੇ ਦਾ ਮੈਂ ਦਸਤਾਰ ਸਿਰ 'ਤੇ ਅੰਮ੍ਰਿਤ ਛਕਿਆ, ਦਾੜ੍ਹੀ ਕੇਸ ਰੱਖੇ ਨੇ, ਉਹਦੇ ਨਾਲ ਇੱਕ ਤਾਂ ਮੈਨੂੰ ਅਗਲੇ ਐਂ ਕਹਿੰਦੇ, ਸਰਦਾਰ ਜੀ ਤੁਸੀਂ ਮੂਹਰੇ ਆਓ ਯਾਰ, ਤੁਹਾਡਾ ਇੰਪ੍ਰੈਸ਼ਨ ਬਹੁਤ ਵੱਖਰਾ ਹੈ, ਸਾਰਿਆਂ ਤੋਂ ਵੱਖਰਾ ਪੈ ਰਿਹਾ ਹੈਗਾ। ਤਕਰੀਬਨ ਜਿੰਨੇ ਗਾਣੇ 'ਚ ਗਿਆ ਮੈਨੂੰ ਮੈਂ ਫਰੰਟ 'ਤੇ ਆ ਰਿਹਾ ਜੀ। ਅੱਜ ਜਿੱਥੇ ਤੱਕ ਖੜ੍ਹੇ ਹਾਂ, ਇਹ ਦਸਤਾਰ ਦਾੜਾ, ਮੁੱਛਾਂ, ਬਸ ਐਂ ਲਾ ਕੇ ਚੱਲੋ ਇਸ ਦੇ ਥਰੂ ਹੀ ਆਪਾਂ ਅੱਗੇ ਦੀ ਅੱਗੇ ਜਾ ਰਹੇ ਹਾਂ, ਲੋਕਾਂ ਦੇ ਬਾਈਆਂ ਭਾਈਆਂ 'ਚ ਬਹੁਤ ਵਧੀਆ ਵਿਚਰ ਰਹੇ ਹਾਂ ਜੀ। ਇੱਕ ਗਾਣਾ ਕਰਿਆ ਸੀ ਸਾਡਾ ਲੈਜੈਂਡ ਸਰਦਾਰ, ਉਹਦੇ ਵਿੱਚ ਆਪਣਾ ਮੇਨ ਕਿਰਦਾਰ ਹੈ, ਮੇਨ ਤੇ ਰੋਲ ਹੈ ਉਹਦੇ ਵਿੱਚ। ਬਹੁਤ ਵਧੀਆ ਗਾਣਾ, ਰਿਸਪੌਂਸ ਵੀ ਬਹੁਤ ਸੋਹਣਾ ਹੈ ਸਾਡਾ। ਅਤੇ ਇੱਕ ਕੀਤਾ ਤੀ ਅਸੀਂ ਹੁਣ ਪਿਛਲੇ ਸਾਲ ਆਇਆ ਸੀਗਾ, ਇੰਦਰਜੀਤ ਨਿੱਕੂ ਦਾ ਆਇਆ ਤੀ ਪੱਗ ਦਾ ਬ੍ਰੈਂਡ, ਸਾਡੀ ਪੱਗ ਦਾ ਬ੍ਰੈਂਡ ਸਰਦਾਰੀ ਵੱਜਦਾ, ਗੁ- ਤੇਰੀ ਗੁੱਚੀ ਗਾਚੀ ਕਰੂਗੀ ਕੀ ਰੀਸ ਗੋਰੀਏ। ਅਤੇ ਇੱਕ ਕੀਤਾ ਤੀ ਸੁਖਵੀਰ ਸੁੱਖੀ ਹੈ ਅੰਮ੍ਰਿਤਸਰ ਦਾ ਸਿੰਗਰ, ਉਹਦਾ ਕੀਤਾ ਤੀ ਪੱਗ ਪੋਚਮੀ ਤੇ ਨਾਲੇ ਮੁੱਛਾਂ ਕੁੰਡੀਆਂ, ਕਹਿੰਦਾ ਰੱਖਦੇ ਨੇ ਸ਼ੌਂਕੀ ਸਰਦਾਰ ਜੀ। ਮਤਲਬ ਰਿਸਪੌਂਸ ਬਹੁਤ ਸੋਹਣਾ ਮਿਲ ਰਿਹਾ ਜੀ। ਐਂ ਲਾ ਕੇ ਚੱਲੋ ਜੀ, ਉੱਥੇ ਸਿੰਗਰਾਂ ਨੂੰ ਵੀ ਦੇਖਦੇ ਵੀ ਉਹ ਐਂ ਕਹਿੰਦੇ ਬਾਈ ਜੀ ਸਿੰਗਰ ਤੁਸੀਂ ਹੋ? ਨਹੀਂ, ਸਿੰਗਰ ਅੰਦਰ ਬੈਠਾ, ਆਪਾਂ ਮਾਡਲਿੰਗ 'ਤੇ ਆ। ਮਤਲਬ ਇੰਪ੍ਰੈਸ਼ਨ ਨੂੰ ਦੇਖ ਕੇ ਬੰਦਾ ਕਹਿੰਦਾ ਵੀ ਸ਼ਾਇਦ ਸਿੰਗਰ ਇਹੀ ਹੋਊਗਾ।
ਤੁਸੀਂ ਖੁਦ ਸਿੱਖੀ 'ਚ ਵਾਪਸ ਆਏ ਹੋ ਤੇ ਹੁਣ ਨੌਜਵਾਨੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦਸਤਾਰ ਨਾਲ ਮੇਰਾ ਕੈਰੀਅਰ ਬਹੁਤ ਵਧੀਆ ਬਣਿਆ ਅੱਗੇ ਪਹਿਲਾਂ ਨਾਲੋਂ ਬਹੁਤ, ਮੈਂ ਅਪ ਟੂ ਡੇਟ ਹੋ ਗਿਆ। ਬਾਕੀ ਮੈਨੂੰ ਬਹੁਤ ਕਹਿੰਦੇ ਨੇ ਯਾਰ ਇਹ ਚੀਜ਼ ਵੀ ਬਲਵੰਤ ਯਾਰ ਤੇਰੀ ਦਾੜ੍ਹੀ ਮੁੱਛ ਬਹੁਤ ਸੋਹਣੀ ਲੱਗਦੀ ਆ। ਮੈਂ ਫਿਰ ਰੱਖੋ ਨਾ, ਫੇਰ ਇਹ ਸੋਹਣੀ ਲੱਗੂਗੀ। ਹੁਣ ਬਿਨਾਂ ਰੱਖੇ ਤਾਂ ਸੋਹਣੀ ਵੀ ਨਹੀਂ ਲੱਗਣੀ ਕੋਈ ਚੀਜ਼, ਜੇ ਰੱਖਾਂਗੇ ਫੇਰ ਹੀ ਪਤਾ ਲੱਗੂ। ਆਪਾਂ ਦੂਜੇ ਦਾ ਜੱਜ ਕਰ ਰਹੇ ਹਾਂ, ਆਪਾਂ ਆਪਦੇ ਬਾਰੇ ਨਹੀਂ ਸੋਚਦੇ ਉਹ ਟਾਈਮ ਟੂ ਟਾਈਮ ਵੀ ਮੇਰੇ ਵੀ ਕਿੱਦਾਂ ਲੱਗੂ। ਜੇ ਆਪਾਂ ਰੱਖਾਂਗੇ ਫੇਰ ਆਪਾਂ ਨੂੰ ਪਤਾ ਲੱਗੂ ਵੀ ਆਪਣੇ ਇਹ ਚੀਜ਼ ਸੋਹਣੀ ਲੱਗ ਰਹੀ ਹੈਗੀ ਦਾੜ੍ਹੀ ਮੁੱਛ। ਜਿੰਨੇ ਮੈਂ ਆਪ ਕਹਿੰਦਾ ਵੀ ਮੇਰਾ ਸਰਕਲ ਸਾਰਾ ਸਰਦਾਰਾਂ ਦਾ, ਵੀ ਪਤਾ ਲੱਗਦਾ ਵੀ ਜਦੋਂ ਅਸੀਂ ਦਸ ਮੁੰਡੇ ਵੀਹ ਮੁੰਡੇ ਇਕੱਠੇ ਹੁੰਦੇ ਹਾਂ ਨਾ, ਸਾਡੇ ਘਰੇ ਫੰਕਸ਼ਨ ਰੱਖਿਆ, ਮੇਰੇ ਭਤੀਜੇ ਦੀ ਮਤਲਬ ਬਰਥਡੇ ਸੀਗਾ, ਬੇਟੇ ਦੀ ਦਸਤਾਰ ਬੰਦੀ ਸੀ, ਉਦੋਂ ਘੱਟੋ ਘੱਟ ਪੱਚੀ ਮੁੰਡੇ ਆਏ ਸੀ। ਉਹ ਐਂ ਕਹਿੰਦੇ ਸੀ ਕਿ ਉਰੇ ਸਾਰੇ ਆਪਣੇ ਮੁਹੱਲੇ ਵਾਲੇ ਵੀ ਬਲਵੰਤ ਯਾਰ ਵਾਕਈ ਸਰਦਾਰ, ਇੱਥੋਂ ਪਤਾ ਲੱਗਦਾ ਸਰਦਾਰ ਸਰਦਾਰ ਹੀ ਹੁੰਦੇ ਨੇ। ਤਕਰੀਬਨ ਰੋਜ਼ ਵਾਂਗੂ ਲਾਈਵ ਹੁੰਦੇ ਜੀ, ਮੇਰੇ ਨਾਲ ਬੱਚੇ ਜੁੜਦੇ ਨੇ। ਉਹ ਜਦੋਂ ਜੁੜਦੇ ਨੇ ਉਹ ਗੱਲਾਂ ਪਤਾ ਕੀ ਕਹਿੰਦੇ ਨੇ ਮੈਨੂੰ, ਉਹ ਕਹਿੰਦੇ ਸਰ ਜੀ ਅਸੀਂ ਤੁਹਾਡੀ ਦਸਤਾਰ ਨੂੰ ਦੇਖ ਕੇ ਦਸਤਾਰ ਬੰਨ੍ਹਣ ਲੱਗੇ ਹਾਂ। ਮੈਂ ਕਿਹਾ thank you ਬੇਟਾ। ਮਤਲਬ ਜਦੋਂ ਮੈਨੂੰ ਬੱਚੇ ਕਹਿੰਦੇ ਨੇ ਖੁਸ਼ੀ ਹੋ ਰਹੀ ਹੈ। ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਕਹਿਣ ਦੀ ਲੋੜ ਪਊਗੀ, ਕਿਉਂਕਿ ਬੋਲਣ ਨਾਲੋਂ ਵੱਧ ਸਾਡੀ ਦਸਤਾਰ ਬੋਲਦੀ ਹੈ। ਉਹ ਆਪ ਹੀ ਕਹਿੰਦੀ ਵੀ ਆਪਾਂ ਇਹਦੇ ਮਗਰ ਲੱਗਦੇ, ਆਪਾਂ ਮਗਰ ਮਿਲ ਕੇ ਚੱਲਦੇ ਹਾਂ।
Bureau report, P T C News.